ਹੁਣ ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ, ਐਪਲ ਫੋਨ ਦੀ ਗੱਲ ਹੁੰਦੀ ਹੈ।
ਹਾਂਜੀ।
ਚਾਈਨਾ ਕਹਿੰਦਾ ਵੀ ਅਸੀਂ ਤੁਹਾਨੂੰ ਐਪਲ ਫੋਨ ਬਣਾ ਦਿੰਨੇ ਆ। ਹੁਣ ਬੀਤੇ ਸਮੇਂ 'ਚ ਉਹਨਾਂ ਨੇ ਕਿਹਾ ਵੀ ਮੈਂ ਸੋਲਾਂ ਡਾਲਰ ਕਾਸਟ ਏ, ਅਸੀਂ ਉਹਨੂੰ ਦਸ ਵਾਰ ਸੁਣਿਆ ਵੀ ਯਾਰ ਸੋਲਾਂ ਡਾਲਰ ਦਾ ਆਈਫੋਨ ਤੁਸੀਂ ਬਾਰਾਂ ਸੌ, ਤੇਰਾਂ ਸੌ, ਗਿਆਰਾਂ ਸੌ ਡਾਲਰ ਤੇ ਵੇਚ ਰਹੇ ਹੋ, ਕਿੰਨਾ ਮਾਰਜਨ ਹੈ?
ਹਾਂ।
ਉਹਨੇ ਇੱਕ ਕੰਪਨੀ ਹੈ ਚਾਈਨਾ ਦੀ ਫੌਕਸਕੌਨ, ਸਵਾ ਲੱਖ ਬੰਦਾ ਉਹਦੇ ਵਿੱਚ ਨੌਕਰੀ ਤੇ ਲਾਤਾ। ਉਹਨੇ ਕਿਹਾ ਤੇਰੀ ਜ਼ਿੰਮੇਵਾਰੀ ਹੈ।
ਹੂੰ
ਮੈਂ ਇੱਕ ਆਫੀਸ਼ੀਅਲ ਡੈਲੀਗੇਸ਼ਨ ਤੇ ਚਾਈਨਾ ਗਿਆ, ਮੈਂ ਕਿਹਾ ਵੀ ਆਹ ਚੀਜ਼ਾਂ ਵੇਖਣ ਵਾਲੀਆਂ ਨੇ। ਪਹਿਲੀ ਮੈਂ ਕਿਹਾ ਮੈਨੂੰ ਇਹ ਦੱਸੋ ਵੀ ਸਵਾ ਲੱਖ ਬੰਦਾ ਕਿਹੜੇ ਰੋਡ ਤੋਂ ਲੰਘ ਕੇ ਜਾਂਦਾ, ਉਹ ਤੇ ਸੜਕ ਉਸੇ ਦਿਨ ਪੁੱਟੀ ਜਾਣੀ ਹੈ। ਗਿਆਰਾਂ ਸੌ ਉਹਦੀ ਐਂਟਰੀ ਪੁਆਇੰਟ, ਗਿਆਰਾਂ ਸੌ, ਸਵਾ ਲੱਖ ਬੰਦਾ ਇੱਕ ਸ਼ਿਫਟ ਦਾ।
ਗਿਆਰਾਂ ਸੌ, ਵਾਹ। ਤੇ ਸਾਰੇ ਆਈਫੋਨ ਬਣਾ ਰਹੇ।
ਇਹਦਾ ਮਤਲਬ ਕਿਸੇ ਨੇ ਪਲੈਨਿੰਗ ਕਿਸੇ ਨੇ ਪਲੈਨਿੰਗ ਕੀਤੀ, ਬਣਾ ਰਹੇ ਨੇ, ਇੰਨੀ ਵਾਇਬਿਲਟੀ ਕਰਤੀ। ਮੈਂ ਪੁੱਛਿਆ, ਮੈਂ ਕਿਹਾ ਯਾਰ ਇਹ ਕਰੇਨਾਂ ਇੰਨੀਆਂ ਨੇ, ਇੰਨੇ ਵੱਡੇ ਸ਼ਹਿਰ 'ਚ ਹੈ ਕੀ? ਕਹਿੰਦਾ ਜੀ ਇਹਨੂੰ ਹੁਣ ਮਜ਼ਾਕੀਆ ਕਹਿੰਦਾ ਮੇਰਾ ਪ੍ਰੋਟੋਕਾਲ ਆਫੀਸਰ, ਕਹਿੰਦਾ ਜੀ ਇਹ ਰਾਸ਼ਟਰੀ ਪੰਛੀ ਹੈ, ਹਰ ਬਿਲਡਿੰਗ ਦੇ ਉੱਤੇ ਲੱਗਾ ਹੈ ਕ੍ਰੇਨ।
ਕ੍ਰੇਨ।
ਕਹਿੰਦਾ ਹਰ ਬਿਲਡਿੰਗ ਤੇ ਪੰਜ ਪੰਜ ਸੱਤ ਸੱਤ। ਮੈਂ ਫਿਰ ਫੋਟੋ ਲਿਆ ਕੇ ਇੱਥੇ ਬੜੇ ਹਾਈਐਸਟ ਆਫਿਸ 'ਚ ਸ਼ੇਅਰ ਕੀਤੀ।
ਆ ਸਾਡੇ ਮੋਹਾਲੀ 'ਚ ਲੱਗੀਆਂ ਹੋਈਆਂ ਕਰੇਨਾਂ ਕਰੂਨਾ ਦਾ।
ਆ ਮੈਂ ਉਹ ਕਰੇਨਾਂ ਵੇਖ ਕੇ ਮੈਨੂੰ ਉਹ ਗੱਲ ਯਾਦ ਆ ਗਈ।